Shiromani Akali Dal ਦੇ ਵਿੱਚ ਪਿਛਲੇ ਦਿਨਾਂ ਦੌਰਾਨ ਜੋ ਖਿੱਚੋਤਾਣ ਚੱਲ ਰਹੀ ਸੀ, ਉਸ ਨੂੰ ਲੈ ਕੇ ਹੁਣ nk sharma ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। nk sharma ਨੇ ਇੱਕ ਇੰਟਰਵਿਊ ਦੇ ਦੌਰਾਨ ਗੱਲਬਾਤ ਕਰਦਿਆਂ ਦੱਸਿਆ ਕਿ giani harpreet singh ਨੇ ਸਾਡੇ akali dal ਇੱਕ ਲੀਡਰ ਨੂੰ ਗੁੰਮਰਾਹ ਕਰਕੇ ਬੀਜੇਪੀ ਦੇ ਵਿੱਚ ਸ਼ਾਮਲ ਕਰਵਾ ਦਿੱਤਾ। ਉਹਨਾਂ ਕਿਹਾ ਕਿ ਮੇਰੀ ਅਮਿਤ ਸ਼ਾਹ ਦੇ ਨਾਲ ਗੱਲ ਹੋ ਗਈ ਹੈ, ਸਾਡਾ ਸਮਝੌਤਾ ਹੋਣਾ ਹੈ ਤੇ ਇਹ ਸੀਟ ਬੀਜੇਪੀ ਦੇ ਹੱਕ ਦੇ ਵਿੱਚ ਜਾਏਗੀ, ਜਿਸ ਕਰਕੇ ਹੁਣ ਉਸ ਲੀਡਰ ਨੂੰ ਪਰਿਵਾਰ ਸਮੇਤ ਹਰਿਆਣਾ 'ਚ ਰਹਿਣਾ ਪੈ ਰਿਹਾ ਹੈ। ਤੇ ਇਸ ਦੇ ਨਾਲ ਹੀ ਉਹਨਾਂ ਇਹ ਵੀ ਖੁਲਾਸੇ ਕੀਤੇ ਨੇ ਕਿ ਉਹਨਾਂ ਦੇ ਵੱਲੋਂ giani harpreet singh ਹੋਰਾਂ ਦੇ ਵੱਲੋਂ ਰਣਜੀਤ ਗਿੱਲ ਹੋਰਾਂ ਦੇ ਰਾਹੀਂ sukhbir badal ਨਾਲ ਗੱਲਬਾਤ ਕਰਨ ਦੇ ਲਈ ਰਾਹ ਖੋਲ੍ਹਣ ਦੀ ਕੋਸ਼ਿਸ਼ ਕੀਤੀ ਗਈ ਕਿ ਉਹਨਾਂ ਨੂੰ ਦੁਬਾਰੇ ਜਥੇਦਾਰ ਬਣਾਇਆ ਜਾਵੇ। ਕੀ ਕੁਝ giani harpreet singh ਨੇ ਮਸਲੇ ਉੱਤੇ ਜਿਹੜਾ nk sharma ਦੇ ਬੋਲ ਨੇ, ਤੁਸੀਂ ਵੀ ਇੱਕ ਵਾਰ ਸੁਣ ਲਓ।
ਹਰਪ੍ਰੀਤ ਨੇ ਸਾਡਾ ਇੱਕ ਲੀਡਰ ਵਿਚਾਰਾ ਐਡਾ ਗੁੰਮਰਾਹ ਕਰਕੇ ਉਹਨੂੰ ਬੀਜੇਪੀ 'ਚ ਸ਼ਾਮਲ ਕਰਵਾ ਦਿਆ।
ਜੀ
ਹੁਣ ਇਹਦੀ ਗੱਲ ਆ ਜੇ ਤਾਂ ਹੈ, ਹੁਣ ਉਹ ਵਿਚਾਰਾ ਪੰਜਾਬ ਛੱਡ ਕੇ ਉੱਥੇ ਬੀਜੇਪੀ ਦੀ ਸ਼ਰਨ 'ਚ ਹਰਿਆਣੇ 'ਚ ਰਹਿ ਰਿਹਾ ਹੈਗਾ।
ਕਿਹੜਾ? ਹਾਂ,
ਇਹੀ ਮਹਾਰਥੀ ਜੀ ਉਹ ਗਿੱਲ ਦੇ ਘਰ ਚਲਾ ਗਿਆ।
ਉਹਨੇ ਉਹ ਕਿਵੇਂ?
ਕਹਿੰਦਾ ਜੀ ਮੇਰੀ ਅਮਿਤ ਸ਼ਾਹ ਜੀ ਨਾਲ ਬਹੁਤ ਲੰਬੀ ਚੌੜੀ ਗੱਲਬਾਤ ਆ, ਸਾਡਾ ਸਮਝੌਤਾ ਹੋਣਾ, ਇਹ ਸੀਟ ਬੀਜੇਪੀ ਨੂੰ ਜਾਣੀ ਹੈ, ਤੂੰ ਬੀਜੇਪੀ ਜੁਆਇਨ ਕਰ ਲੈ, ਮੈਂ ਤੇਰੀ ਅਮਿਤ ਸ਼ਾਹ ਨਾਲ ਗੱਲ ਕਰਵਾ ਦਿਆਂ।
ਹਾਂ। ਹਾਂ।
ਉਹ ਵਿਚਾਰਾ ਇਹਨਾਂ ਦੀ ਗੱਲਾਂ 'ਚ ਆ ਕੇ ਪਾਰਟੀ ਛੱਡ ਕੇ ਬੀਜੇਪੀ 'ਚ ਸ਼ਾਮਲ ਹੋ ਗਿਆ ਤੇ ਰਿਜ਼ਲਟ ਕਿਆ ਹੈਗਾ, ਪੂਰੇ ਟੱਬਰ ਸਮੇਤ ਉੱਥੇ ਹਰਿਆਣੇ 'ਚ ਰਹਿ ਰਿਹਾ। ਵੀ ਜਾਂ ਤਾਂ ਉਹਨੂੰ ਪ੍ਰੋਟੈਕਟ ਕਰਦਾ ਫਿਰ ਉਹ ਵਿਚਾਰਾ ਇਹੋ ਜਿਹੇ ਮਾੜੇ ਕਹਿਣ ਉਸਕੇ ਵੈਦ ਤੋਂ ਦਵਾਈ ਲੈ ਲਈ, ਨਹੀਂ ਪੰਜਾਬ ਸਟੇਟ ਛੱਡ ਕੇ ਹੀ ਭੱਜਣਾ ਪੈ ਗਿਆ ਉਹਨੂੰ।
ਹੂੰ
ਇਹੀ ਇਸੇ ਹਰਪ੍ਰੀਤ ਦੀ ਕਰਤੂਤ ਆ।
ਹਾਂ।
ਮੇਰੇ ਕੋਲ ਵੀ ਆਇਆ ਤਾਂ ਗਿੱਲ।
ਹਾਂ, ਕੀ ਕਹਿੰਦੇ?
ਪਰਮਿੰਦਰ ਸਾਡੇ ਪ੍ਰਧਾਨ ਨੂੰ ਲੈ ਕੇ ਕਹਿੰਦੇ ਹਰਪ੍ਰੀਤ ਕਹਿ ਰਿਹਾ ਹੈਗਾ ਵੀ ਮੇਰੀ ਅਮਿਤ ਸ਼ਾਹ ਨਾਲ ਸਿੱਧੀ ਗੱਲਬਾਤ ਹੈਗੀ ਆ, ਮੈਂ ਤੁਹਾਡਾ ਸਮਝੌਤਾ ਵੀ ਕਰਵਾ ਦੂੰਗਾ, ਮਸਲੇ ਵੀ ਹੱਲ ਕਰਵਾ ਦੂੰਗਾ, ਵੀ ਤੁਸੀਂ ਮੇਰੀ ਗੱਲ ਮੰਨੋ, ਮੈਨੂੰ ਦੁਬਾਰਾ ਜਥੇਦਾਰ ਲਾਓ।
ਹਾਂ। ਹਾਂ।
ਆ ਮੇਰੇ ਕੋਲ ਆਇਆ, ਪਰ ਮੈਂ ਨਹੀਂ ਸੌ ਨੇਮ ਕਰਕੇ ਕਹਿ ਸਕਦਾ, ਇਹੀ ਹਰਪ੍ਰੀਤ ਗਿੱਲ ਕੋਲ ਗਿਆ, ਪਰਮਿੰਦਰ ਜੀ ਮੇਰੇ ਕੋਲ।
ਹੂੰ।
ਮੈਂ ਕਿਹਾ ਯਾਰ ਆਪਾਂ ਤਾਕਤ ਲੈਣੇ ਵਾਸਤੇ ਪੰਜਾਬ ਦੇ ਸਾਰੇ ਮਸਲੇ ਉੱਥੇ ਵੇਚ ਆਵਾਂਗੇ।
ਦੁਬਾਰਾ ਜਥੇਦਾਰ ਦੋ ਦਸੰਬਰ ਤੋਂ ਬਾਅਦ ਲੱਗਣਾ ਚਾਹੁੰਦੇ ਸੀ?
ਹਾਂ, ਮੈਂ ਸਹੁੰ ਖਾ ਸਕਦਾ ਗਿੱਲ ਨੇ ਆ ਕੇ ਮੈਨੂੰ ਕਿਹਾ ਵੀ ਆਪਾਂ ਪ੍ਰਧਾਨ ਜੀ ਨਾਲ ਗੱਲਬਾਤ ਕਰੀਏ, ਵੀ ਚਲੋ ਯਾਰ ਮੇਰੇ ਹੀ ਨਹੀਂ ਮਨ ਮੰਨਿਆ।
ਸ੍ਰੀ ਅਕਾਲ ਤਖਤ। ਹੂੰ। ਹਾਂ, ਫਿਰ ਕੀਤੀ ਗੱਲ? ਹਾਂ।
ਮੈਂ ਪਰਮਿੰਦਰ ਨੂੰ ਗਿੱਲ ਨੂੰ ਕਿਹਾ, ਮੈਂ ਕਿਹਾ ਯਾਰ ਆਪਾਂ ਪ੍ਰਧਾਨ ਜੀ ਨੂੰ ਇਹਨਾਂ ਦੇ ਥੱਲੇ ਲਾ ਦਈਏ, ਇਹਦੀ ਸੋਚ ਦਾ ਦੇਖੋ ਕਿੱਡੀ ਵੱਡੀ ਸਾਜ਼ਿਸ਼ ਰਚ ਕੇ ਫੇਰ ਨਵੀਂ ਸਾਜ਼ਿਸ਼ ਕਰਨ ਆਇਆ।
ਹੂੰ। ਹਾਂ।
ਇਹ ਨਹੀਂ ਮੈਂ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਜਾਂ ਮੰਦਿਰ, ਮੈਂ ਕਦੇ ਪਾਣੀ ਵੀ ਨਹੀਂ ਪੀਂਦਾ ਭਾਜੀ ਮੰਦਿਰ 'ਚ ਜਾਏ ਬਗੈਰ ਕਦੇ ਵੀ, ਔਰ ਮੈਂ ਸਹੁੰ ਖਾ ਸਕਦਾ ਆਪਣੀ ਜ਼ਿੰਦਗੀ 'ਚ ਕਦੇ ਇੱਕ ਰੁਪਈਏ ਦਾ ਲਾਲਚ ਨਹੀਂ ਕਰਿਆ।
ਹੂੰ। ਹੂੰ। ਹੂੰ।
ਮੰਦਿਰ ਮੱਥਾ ਟੇਕੇ ਮੈਂ ਮੰਦਿਰ ਗੁਰਦੁਆਰੇ 'ਚ ਜਾ ਕੇ ਨੇਮ ਧਰਮ ਕਰ ਸਕਦਾ ਵੀ ਗਿੱਲ ਨੂੰ ਗਿਆਨੀ ਹਰਪ੍ਰੀਤ ਨੇ ਕਿਹਾ ਵੀ ਮੈਨੂੰ ਸਿਰਫ ਇੱਕ ਦਿਨ ਵਾਸਤੇ ਦੁਬਾਰਾ ਜਥੇਦਾਰ ਲਾ ਦਿਓ, ਅਮਿਤ ਸ਼ਾਹ ਨਾਲ ਮੇਰੀ ਫੋਨ ਤੇ ਗੱਲਬਾਤ ਹੁੰਦੀ ਆ, ਮੈਂ ਤੁਹਾਡਾ ਸਮਝੌਤਾ ਵੀ ਕਰਵਾ ਦੂੰਗਾ, ਮੈਂ ਤੁਹਾਡੇ ਵਿਗੜੇ ਹੋਏ ਰਿਸ਼ਤੇ ਵੀ ਠੀਕ ਕਰਵਾ ਦੂੰਗਾ, ਮੈਂ ਸਾਰਾ ਕੁਝ ਉਸੇ ਤਰ੍ਹਾਂ ਸੈੱਟ ਕਰ ਦੂੰਗਾ, ਸੁਖਬੀਰ ਨਾਲ ਗੱਲ ਕਰੋ।
ਹੂੰ। ਹਾਂ।
ਮੇਰੇ ਕੋਲ ਆ ਗਿਆ ਗਿੱਲ ਸਾਹਿਬ ਵੀ, ਪਰਮਿੰਦਰ ਵੀ, ਵੀ ਯਾਰ ਇਸ ਤਰ੍ਹਾਂ ਕਰਕੇ ਹਰਪ੍ਰੀਤ ਕਹਿੰਦਾ।
ਹੂੰ
ਮੈਂ ਕਿਹਾ ਯਾਰ ਇਸ ਬੰਦੇ ਨੇ ਜਿਹਨੇ ਸ਼ੁਰੂ ਤੋਂ ਸਾਜ਼ਿਸ਼ਾਂ ਰਚੀਆਂ, ਨਾਲ ਇਹਦੇ ਥਰੂ ਆਪਾਂ ਅਮਿਤ ਸ਼ਾਹ ਨਾਲ ਗੱਲ ਕਰਾਂਗੇ। ਜੇ ਸਾਡੇ ਪੱਲੇ ਕੁਝ ਹੋਇਆ ਉਹ ਆਪਣੇ ਨਾਲ ਗੱਲ ਕਰਨਗੇ, ਜੇ ਅਸੀਂ ਖਾਲੀ ਹੋਏ ਸਾਡੇ ਕੋਲ ਕੌਣ ਆਊਗਾ?
ਹੂੰ
ਨਾਲੇ ਜ਼ਰੂਰੀ ਥੋੜੀ ਹੈ ਸਰਕਾਰ ਬਣਾਣੀ।
ਬਿਲਕੁਲ।
ਉਸੇ ਬੰਦੇ ਨੇ ਇਸ ਨੂੰ ਗੁੰਮਰਾਹ ਕਰਕੇ ਵੀ ਜੇ ਪੁੱਛ ਲਿਓ, ਗਿੱਲ ਵੀ ਪ੍ਰਮਾਤਮਾ ਨੂੰ ਮੰਨਦਾ, ਚਾਲੀ ਦਿਨ ਉਹ ਪਾਠ ਕਰਦਾ ਹੈਗਾ, ਤੇ ਉਹਨੂੰ ਕਦੇ ਮਿਲਿਆ ਨਾ, ਉਹਨੂੰ ਕਹੀਂ ਵੀ ਗੁਰੂ ਗ੍ਰੰਥ ਸਾਹਿਬ ਦੇ ਸਹੁੰ ਖਾ ਕੇ ਕਹਿ ਵੀ ਹਰਪ੍ਰੀਤ ਤੇਰੇ ਕੋਲ ਆਇਆ ਕਿ ਨਹੀਂ।
ਹੂੰ ਜੀ। ਹੂੰ
ਇਸੇ ਹਰਪ੍ਰੀਤ ਨੇ ਉਹਨੂੰ ਗੁੰਮਰਾਹ ਕਰਿਆ। ਹੁਣ ਵੀ ਆ ਕੱਲ ਪਰਸੋਂ ਉਹਦਾ ਇੱਕ ਚੇਲਾ ਮੇਰੇ ਬੰਦੇ ਨੂੰ ਕਹਿ ਰਿਹਾ ਤਾ ਵੀ ਦੇਖੋ ਹਰਪ੍ਰੀਤ ਨਾਲ ਬੀਜੇਪੀ ਦਾ ਸਮਝੌਤਾ ਹੋਣਾ, ਸੀਟ ਬੀਜੇਪੀ ਕੋਲ ਜਾਣੀ, ਅਸੀਂ ਤਾਂ ਲਾਲਚ ਚ ਆ ਕੇ ਬੀਜੇਪੀ 'ਚ ਚਲੇ ਗਏ, ਹਰਪ੍ਰੀਤ ਨੇ ਕਿਹਾ ਤਾਂ।
ਜੀ ਹੂੰ ਹਾਂ।
ਆਹ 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 ਤਾਂ ਹਾਲਤ ਆ। ਮਤਲਬ ਤੁਸੀਂ ਕਿੱਥੇ ਕਿੱਥੇ ਵੇਚ ਰਹੇ ਹੋ।
ਹੂੰ
ਪੰਜਾਬ ਦੇ ਲੋਕ ਮੂਰਖ ਆ, ਪੰਜਾਬ ਦੇ ਲੋਕ ਕੋਈ ਬੇਵਕੂਫ ਆ? ਜੋ ਕੱਲ ਚੰਦੂ ਮਾਜਰੇ ਤੋਂ ਅਕਾਲ ਪੁਰਖ ਵਾਹਿਗੁਰੂ ਨੇ ਉਹਦੀ ਜ਼ਬਾਨ ਤੇ ਬੈਠ ਕੇ ਕੁਹਾਇਆ, ਤੇ ਪੰਜਾਬ ਦੇ ਲੋਕ ਮੂਰਖਾਂ ਦੇ ਉਹਦੇ ਪਿੱਛੇ ਲੱਗਣਗੇ?
ਹੂੰ
ਮਤਲਬ ਇੱਕ ਸਾਜ਼ਿਸ਼ ਰਚ ਕੇ ਕਿਹੜੇ ਕਿਹੜੇ ਸਥਾਨਾਂ ਨੂੰ ਵਰਤ ਕੇ ਇੱਥੇ ਆਈ। ਸੋ ਭਾਜੀ ਅਖੀਰ 'ਚ ਜਾ ਕੇ ਤਾਂ ਨਾ ਜੀ ਉਹੀ ਦੁਕਾਨ ਚੱਲਣੀ ਆ ਜਿਸ ਦੁਕਾਨ 'ਚ ਸਮਾਨ ਹੋ ਸਮਾਨ ਹੋਊਗਾ, ਉਹੀ akali dal ਕਾਮਯਾਬ ਹੋਊਗਾ ਜਿਹੜਾ ਆਪਣੇ ਅਸੂਲਾਂ ਤੇ ਪਹਿਰਾ ਦੇਊਗਾ, ਜਿਹੜਾ ਪੰਜਾਬ ਦੀ ਗੱਲ ਕਰੂਗਾ, ਪੰਜਾਬ ਦੀ ਤਰੱਕੀ ਦੀ ਗੱਲ ਕਰੂਗਾ, ਜਿਹਦੇ ਕੋਲ ਆਪਣੀ ਬੈਲੈਂਸ ਸ਼ੀਟ ਆ।
ਬਿਲਕੁਲ। ਹੂੰ ਹੂੰ।
ਸਾਡੀ ਬੈਲੈਂਸ ਸ਼ੀਟ ਸਾਡੇ।
ਹੁਣ ਵੇਖਣਾ ਇਸ ਦੇ ਵਿੱਚ ਬੇਹੱਦ ਖਾਸ ਇਹੀ ਹੋਵੇਗਾ ਕਿ ਆਖਰਕਾਰ ਜੋ ਦੋ ਫਾੜ ਹੋਈ akali dal ਲੀਡਰਸ਼ਿਪ, ਇਸ ਦੇ ਪਿੱਛੇ ਦੀ ਮਨਸ਼ਾ ਕੀ ਹੈ, ਉਹ ਕੌਣ ਨੇ ਜੋ ਪੰਜਾਬ ਦੀ ਸਿੱਖ ਰਾਜਨੀਤੀ ਨੂੰ ਪਾੜੋ ਤੇ ਰਾਜ ਕਰੋ ਦੀ ਨੀਤੀ ਦੇ ਰਾਹੀਂ ਖੇਡ ਕੇ ਇਸ ਦੇ ਵਿੱਚ ਆਪਣੀਆਂ ਰੋਟੀਆਂ ਸੇਕਣਾ ਚਾਹੁੰਦੇ ਨੇ। ਪੰਜਾਬ ਦੇ ਵਿੱਚ ਇਹੋ ਜਿਹੇ ਹਾਲਾਤਾਂ ਦੇ ਵਿੱਚੋਂ ਸਿੱਖ ਰਾਜਨੀਤੀ ਹੁਣ ਕਿਵੇਂ ਉੱਭਰ ਸਕੇਗੀ, ਇਸ ਤੇ ਸਿਆਸੀ ਮਾਹਰਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ।